ਲੁਧਿਆਣਾ 'ਚ ਕੁਝ ਮਹੀਨੇ ਪਹਿਲਾਂ ਰਾਜੀਵ ਗਾਂਧੀ ਦੇ ਬੁੱਤ ਨੂੰ ਦਸਤਾਰ ਨਾਲ ਸਾਫ਼ ਕਰਨ ਵਾਲੇ ਗੁਰਸਿਮਰਨ ਸਿੰਘ ਮੰਡ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਨੇ। ਗੁਰਸਿਮਰਨ ਸਿੰਘ ਮੰਡ ਨੇ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਚੋਣ ਲੜਨ ਦੀ ਗੁਜ਼ਾਰਿਸ਼ ਆਪਣੀ ਪਾਰਟੀ ਨੂੰ ਕੀਤੀ ਹੈ। ਰਾਹੁਲ ਗਾਂਧੀ ਨੂੰ ਉਹਨਾਂ ਨੇ ਪੱਤਰ ਲਿਖ ਕੇ ਕਿਹਾ ਕਿ ਉਹ ਚੋਣ ਲੜਨਾ ਚਾਹੁੰਦੇ ਨੇ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਜਾਂ ਫਿਰ ਭਾਜਪਾ ਦੇ ਕੌਮੀ ਪ੍ਰਧਾਨ ਅਮਿਤ ਸ਼ਾਹ ਦੇ ਖਿਲਾਫ। ਸਾਡੇ ਨਾਲ ਗੁਰਸਿਮਰਨ ਸਿੰਘ ਮੰਡ ਨੇ। ਮੰਡ ਸਾਹਿਬ, ਕੀ ਵਿਚਾਰ ਆਇਆ ਕਿ ਮੋਦੀ ਸਾਹਿਬ ਦੇ ਖਿਲਾਫ, ਅਮਿਤ ਸ਼ਾਹ ਦੇ ਖਿਲਾਫ ਚੋਣ ਲੜਨ ਦੀ ਸੋਚ ਰਹੇ ਹੋ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਜਿਹੜਾ ਤੁਸੀਂ ਮੇਰੀ ਦੁਬਾਰਾ ਇੰਟਰਵਿਊ ਕਰ ਰਹੇ ਹੋ। ਇਸ ਤਰ੍ਹਾਂ ਜੀ, ਸਾਡੇ ਜਿਹੜੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਨਰਿੰਦਰ ਮੋਦੀ ਜੀ, ਉਹਨਾਂ ਨੇ ਸਭ ਤੋਂ ਪਹਿਲਾਂ ਪੰਦਰਾਂ ਲੱਖ ਰੁਪਏ ਦਾ ਵਾਅਦਾ ਕੀਤਾ ਜੀ ਅੱਜ ਤੋਂ ਪੰਜ ਸਾਲ ਪਹਿਲਾਂ, ਉਹ ਨਹੀਂ ਦਿੱਤਾ ਉਹਨਾਂ ਨੇ।
ਹੂੰ
ਫਿਰ ਗਰੀਬ ਗਰੀਬ ਹੀ ਰਹੀ ਗਿਆ, ਅਮੀਰ ਨੂੰ ਅਮੀਰ ਆਪਾਂ ਬਣਾਈ ਗਏ ਹਾਂ। ਇਸ ਕਰਕੇ ਵੀ ਸਾਡੇ ਮਨ 'ਚ ਖਿਆਲ ਆਇਆ ਵੀ ਕਿਉਂ ਨਾ ਆਪਾਂ ਸਾਡੇ congress ਪਾਰਟੀ ਦੇ ਕੁਝ ਬੰਦੇ, ਚਾਹੇ ਵੀ ਅਸੀਂ ਪਾਰਟੀ ਹਾਈ ਕਮਾਂਡ ਨੂੰ, ਸ਼੍ਰੀ ਰਾਹੁਲ ਗਾਂਧੀ ਨੂੰ ਬੇਨਤੀ ਕੀਤੀ ਹੈ ਵੀ ਸਾਨੂੰ ਲੜਾਓ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਖਿਲਾਫ, ਜਿੱਥੋਂ ਵੀ ਲੜਦੇ ਨੇ ਉਹ, ਜਾਂ ਅਮਿਤ ਸ਼ਾਹ ਜੀ ਜਿਹੜੇ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਨੇ bjp ਦੇ, ਉਹਨਾਂ ਦੇ ਖਿਲਾਫ ਲੜਾ ਦਿਓ।
ਹੂੰ ਹੂੰ ਹੂੰ
ਅਸੀਂ ਲੋਕਾਂ ਨੂੰ ਦੱਸਾਂਗੇ ਨਾ ਵੀ ਅਸੀਂ congress ਪਾਰਟੀ ਸਾਡੀ ਕੀ ਕਰਦੀ ਪਈ ਹੈ।
ਹੂੰ ਪਰ ਉਹ ਤਾਂ ਗਾਂਧੀ ਨਗਰ ਤੋਂ ਲੜ ਰਹੇ ਹੈ ਅਮਿਤ ਸ਼ਾਹ ਜੀ, ਉੱਥੇ ਤੁਹਾਡਾ ਕੀ ਆਧਾਰ ਹੈ ਜੇ ਤੁਸੀਂ ਉੱਥੇ ਜਾ ਕੇ ਚੋਣ ਲੜਦੇ ਹੋ?
ਨਹੀਂ ਨਹੀਂ ਨਹੀਂ, ਆਧਾਰ ਨਹੀਂ, congress ਤਾਂ ਹੈ ਨਾ ਜੀ। ਆਪਾਂ ਤਾਂ ਇੱਕ ਸਿੰਬਲ ਪੰਜੇ ਨਿਸ਼ਾਨ 'ਤੇ ਲੜਨਾ ਚਾਹੁੰਦੇ ਹਾਂ, ਆਜ਼ਾਦ ਤਾਂ ਆਪਾਂ ਲੜਨਾ ਨਹੀਂ, ਸਿੰਬਲ ਦੇ ਨਿਸ਼ਾਨ 'ਤੇ ਲੜਨਾ ਚਾਹੁੰਦੇ ਹਾਂ ਆਪਾਂ, ਤਾਂ ਕਿ congress ਤਾਂ ਸਾਰੇ ਭਾਰਤ ਵਿੱਚ ਹੀ ਹੈ, ਇਹ ਤਾਂ ਹੈ ਨਹੀਂ ਵੀ ਇਕੱਲੀ ਲੁਧਿਆਣੇ 'ਚ ਹੀ congress ਆ, ਬਾਕੀ ਜਗ੍ਹਾ ਹੈ ਨਹੀਂ ਗੀ।
ਹੂੰ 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 ਕੀ ਲੱਗਦਾ ਤੁਹਾਨੂੰ, ਮੋਦੀ ਸਾਹਿਬ ਦੇ ਚੋਣ ਲੜਦੇ ਹੋ ਜਾਂ ਸਿਰਫ ਇੱਕ ਇਹ ਇੱਕ ਮੀਡੀਆ ਦਾ ਸਟੰਟ ਹੈ ਕਿ ਤੁਸੀਂ ਮੀਡੀਆ 'ਚ ਖਬਰ ਆ ਜੇ ਬਹੁਤ ਹੈ, ਜਾਂ ਫਿਰ ਰਾਹੁਲ ਗਾਂਧੀ ਨੂੰ ਪ੍ਰੋਪਰ ਚਿੱਠੀ ਲਿਖ ਕੇ ਤੁਸੀਂ ਦਰਖਾਸਤ ਕਰ ਚੁੱਕੇ ਹੋ?
ਇਸ ਕਰਕੇ ਨਹੀਂ ਨਹੀਂ, ਅਸੀਂ ਚਿੱਠੀ ਦੇ ਅਸੀਂ ਚਿੱਠੀ ਲਿਖਤੀ ਹੈ, ਬਕਾਇਦਾ ਮੇਲ ਵੀ ਕਰ ਦਿੱਤੀ ਗਈ ਹੈ, ਟਵਿੱਟਰ ਰਾਹੀਂ ਵੀ ਕਰ ਦਿੱਤੀ ਗਈ ਹੈ, ਵੀ ਜਾਣਕਾਰੀ ਦੇ ਦਿੱਤੀ ਆ ਵੀ ਜੇ ਪ੍ਰਧਾਨ ਮੰਤਰੀ ਦੇ ਖਿਲਾਫ ਜੇ ਤੁਹਾਡੇ ਕੋਲ ਕੋਈ ਯੋਗ ਉਮੀਦਵਾਰ ਨਹੀਂ ਹੈਗਾ ਤਾਂ ਮੈਂ ਲੜਨ ਨੂੰ ਤਿਆਰ ਹਾਂ।
ਹੂੰ ਕੀ ਲਿਖਿਆ ਕੀ ਉਹਦਾ ਹੀ ਤੁਸੀਂ? ਹੂੰ
ਬਈ
ਤੁਹਾਨੂੰ ਲੱਗਦਾ ਕਿ congress ਪਾਰਟੀ ਕੋਲੇ ਕੋਈ ਯੋਗ ਉਮੀਦਵਾਰ ਹੋਰ ਨਹੀਂ ਹੋਣਾ?
ਨਹੀਂ ਨਹੀਂ, ਜੇ ਕੋਈ ਪ੍ਰਧਾਨ ਮੰਤਰੀ ਦੇ ਖਿਲਾਫ ਲੜਨ ਤੋਂ ਇਨਕਾਰੀ ਕਰਦਾ ਪਿਆ, ਲੜਨਾ ਤਾਂ ਹਰ ਇੱਕ ਨਹੀਂ ਆ, ਮੈਂ ਹੀ ਲੜੂ, ਕੋਈ ਹੋਰ ਲੜੂਗਾ ਥਰਡ ਪਾਰਟੀ, ਲੇਕਿਨ ਜੇ ਕੋਈ ਆਨਾ ਕਾਨੀ ਕਰਦਾ ਮੈਂ ਤਿਆਰ ਹਾਂ।
ਹੂੰ ਹੂੰ
ਚਾ
ਕੀ ਏਜੰਡਾ ਕੀ ਹੋਊਗਾ ਜੇ ਪਾਰਟੀ ਟਿਕਟ ਦੇ ਦਿੰਦੀ ਹੈ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਗੁਰਸਿਮਰਨ ਸਿੰਘ ਮੰਡ ਨੂੰ, ਕੀ ਏਜੰਡਾ ਹੋਊਗਾ?
ਸਭ ਤੋਂ ਪਹਿਲਾਂ ਤਾਂ ਆਪਾਂ ਤਾਂ ਗਰੀਬ ਦਾ ਹੀ ਫਾਇਦਾ ਕਰਨਾ ਜੀ, ਗਰੀਬਾਂ ਦੀ ਜਿਹੜੀ ਮੁੱਢਲੀ ਸਹਾਇਤਾ, ਸਕੂਲ, ਪੜ੍ਹਾਈ ਆ, ਉਹ ਵਿਚਾਰੇ ਵਾਂਝੇ ਰਹਿ ਗਏ।
ਹੂੰ ਹੂੰ
ਜਿਹੜੇ ਸੀਵਰੇਜ, ਪਾਣੀ, ਮੁੱਢਲੀਆਂ ਸਹਾਇਤਾ ਜਿਹੜੀ ਗਰੀਬਾਂ ਦੀਆਂ, ਅਮੀਰਾਂ ਦਾ ਕੋਈ ਕੋਈ ਫਰਕ ਨਹੀਂ ਪੈਂਦਾ, ਅਮੀਰ ਤਾਂ ਹੋਟਲ 'ਚ ਰਹਿ ਲੂਗਾ ਜਾ ਕੇ ਬੜੇ ਘਰਾਂ 'ਚ, ਉਹਨਾਂ ਨੂੰ ਕੋਈ ਫਰਕ ਨਹੀਂ।
ਹੂੰ
ਗਰੀਬ ਜਿਹੜਾ ਬੇਰੁਜ਼ਗਾਰ ਆ, ਬੇਰੁਜ਼ਗਾਰ ਆ ਜਾਂ ਭਿਖਾਰੀ ਨੇ, ਸਾਰਾ ਉਹਨਾਂ ਦਾ ਆਪਾਂ ਹੀ ਸੋਚਣਾ ਵਾ ਗਰੀਬਾਂ ਦਾ।
ਹੂੰ
ਜਿਵੇਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਨਾਮ ਲਿਖ ਲਿਆ ਆਪਣਾ, ਚੌਕੀਦਾਰ ਲਿਖ ਲਿਆ, ਚੌਕੀਦਾਰ ਨੂੰ ਤਾਂ ਤਨਖਾਹ ਨਹੀਂ ਇੰਨੀ ਵਿਚਾਰੇ ਨੂੰ ਜਿੰਨੀ ਆਪਦਾ ਘਰ ਦਾ ਪਾਲਣ ਪੋਸ਼ਣ ਕਰ ਸਕੇ।
ਹੂੰ ਹੂੰ
ਚੌਕੀਦਾਰ ਦਾ ਤਾਂ ਨਾਂ ਇੱਕ ਮਿਸਯੂਜ ਕੀਤਾ ਜਾ ਰਿਹਾ।
ਵੀ ਮੈਂ ਚੌਕੀਦਾਰ ਹਾਂ, ਪਰ ਕਿਹਨਾਂ ਦਾ? ਅਮੀਰਾਂ ਦਾ।
ਹੂੰ
ਇਹ ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਦੇ ਜਿਹੜੀ ਗੱਲ ਦੀ ਨਿੰਦਾ ਕਰਦਾ ਵਾਂ ਕਿ ਚੌਕੀਦਾਰ ਨਹੀਂ ਇਹ, ਇਹ ਤਾਂ ਇੱਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਵੀ ਚੌ ਚੌਕੀਦਾਰ ਆ ਮੈਂ। ਚੌਕੀਦਾਰ ਹੈ ਨਹੀਂ ਇਹ, ਕਿਉਂਕਿ ਦੋ ਤਿੰਨ ਘਰਾਣਿਆਂ ਵਾਸਤੇ ਦਾ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਹੋਰ ਤਾਂ ਕਿਸੇ ਹੈ ਹੀ ਨਹੀਂ ਅਮੀਰ ਦੇ, ਦੋ ਤਿੰਨ ਅਮੀਰਾਂ ਦੇ ਹੈਗੇ ਨੇ ਇਹ।
ਪੰਦਰਾਂ ਪੰਦਰਾਂ ਲੱਖ ਦੀ ਵੀ ਮੰਗ ਕਰੋਗੇ?
ਨਹੀਂ ਨਹੀਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਕਿਹਾ ਵੀ ਪੰਦਰਾਂ ਲੱਖ ਰੁਪਏ ਤਾਂ ਪਹਿਲਾਂ ਦਿਓ ਖਾਤਿਆਂ 'ਚ, ਪੰਦਰਾਂ ਲੱਖ ਰੁਪਏ ਦੇ ਦਿਓ, ਫਿਰ ਤਾਂ ਹੋ ਸਕਦਾ ਅਸੀਂ ਵੀ ਤੁਹਾਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕਹਿ ਦਈਏ ਵੋਟ ਪਾ ਦਿਓ ਵੀ ਪੰਦਰਾਂ ਪੰਦਰਾਂ ਲੱਖ ਰੁਪਏ ਹਰ ਘਰ 'ਚ ਆ ਗਿਆ, ਤੇ ਮੈਂ ਵੀ ਸਭ ਤੋਂ ਪਹਿਲਾਂ ਜਾ ਕੇ ਕਹੂੰਗਾ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਕ 'ਚ ਵੋਟ ਪਾਓ ਬਈ, ਕਿਉਂਕਿ ਬੜੇ ਅੱਛੇ ਨੇ, ਇਮਾਨਦਾਰ ਨੇ, ਜੋ ਵਾਅਦੇ ਕੀਤੇ ਸੀ ਨੇ ਪੂਰੇ ਖਰੇ ਉਤਰੇ ਨੇ, ਵਾਅਦੇ ਖਰੇ ਉਤਰੇ ਹੀ ਨਹੀਂ ਕੋਈ।
ਹੂੰ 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 ਹੂੰ
ਫਿਰ ਹੁਣ ਸਾਨੂੰ ਵੀ ਸਾਨੂੰ ਸਾਨੂੰ ਵੀ ਗੁੱਸਾ ਆਉਂਦਾ ਨਾ ਮਨ ਦੇ ਵਿੱਚ ਵੀ ਕਿਉਂ ਨਾ ਅਸੀਂ ਵੀ ਲੜ ਕੇ ਲੜੀਏ ਤਾਂ ਕਿ ਦੱਸੀਏ ਲੋਕਾਂ ਨੂੰ ਵੀ ਪ੍ਰਧਾਨ ਮੰਤਰੀ ਸਿਰਫ ਹਵਾਈ ਯਾਤਰਾ ਵਾਲੇ ਨੇ ਤੇ ਦੂਸਰੇ ਲੋਕਾਂ ਦੇ ਗਰੀਬਾਂ ਦੇ ਨਹੀਂ ਹੈਗੇ।
ਲੱਗਦਾ ਤੁਹਾਨੂੰ ਰਾਹੁਲ ਗਾਂਧੀ ਤੁਹਾਨੂੰ ਟਿਕਟ ਦੇ ਦੇਣਗੇ?
ਨਹੀਂ ਨਹੀਂ, ਅਸੀਂ ਤਾਂ ਆਪਦੀ ਰਾਹੁਲ ਗਾਂਧੀ ਦੇਵੇ ਨਾ ਦੇਵੇ ਜੀ, ਅਸੀਂ ਤਾਂ ਆਪਦੀ ਇੱਕ ਆਵਾਜ਼ ਉਠਾਣੀ ਆ, ਆਵਾਜ਼ ਇੱਕ ਆਪਾਂ ਛੋਟੇ ਬੰਦੇ ਆ, ਆਵਾਜ਼ ਉਠਾਣੀ ਆ, ਸਾਡਾ ਫਰਜ਼ ਆ।
ਹੂੰ ਹੂੰ
ਅੱਗੇ ਦੇਣਾ ਨਾ ਦੇਣਾ ਉਹਨਾਂ ਦਾ ਕਰਮ ਆ।
ਪਰ ਜੇ ਦੇ ਦਿੰਦੇ ਆ, ਮੰਨ ਲਓ ਮੰਨ ਲਓ ਕਿ ਇੱਕ ਐਲਾਨ ਹੋ ਜਾਂਦਾ ਸਵੇਰੇ ਤੁਸੀਂ ਟੀਵੀ ਲਾਓ ਤੇ ਸਾਹਮਣੇ ਆ ਰਿਹਾ ਹੋਵੇ ਕਿ ਗੁਰਸਿਮਰਨ ਸਿੰਘ ਮੰਡ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਉਮੀਦਵਾਰ ਨੇ, ਕੀ ਕਰੋਗੇ?
ਜੇ ਨਹੀਂ, ਉਹ ਤਾਂ ਮੈਨੂੰ ਬੜਾ ਫਖਰ ਹੋਊਗਾ। ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਧੰਨਵਾਦ ਕਰੂੰਗਾ, ਮੈਂ ਜਾ ਕੇ ਲੜ ਰਿਹਾ ਉਹਨਾਂ ਦੇ ਖਿਲਾਫ, ਤੇ ਸ਼੍ਰੀ ਰਾਹੁਲ ਗਾਂਧੀ ਜੀ ਦਾ ਸਭ ਤੋਂ ਵੱਡਾ ਉਸ ਤੋਂ ਬਾਅਦ ਧੰਨਵਾਦ ਕਰੂੰਗਾ ਵੀ ਜਿਹੜਾ ਆਪਣਾ ਮੈਨੂੰ ਲੜਾਉਣਗੇ ਉਹ।
ਹੂੰ
ਮੈਂ ਕਿਹਾ ਡਰਦਾ ਥੋੜ੍ਹੀ ਆ ਮੈਂ ਕੋਈ ਬਈ ਮੋਦੀ ਜੀ ਦੇ, ਮੋਦੀ ਜੀ ਇਨਸਾਨ ਹੀ ਨੇ, ਕੋਈ ਰੱਬ ਤਾਂ ਹੈ ਨਹੀਂ ਆ, ਖੁਦਾ ਤਾਂ ਹੈ ਨਹੀਂ ਗੇ ਉਹ।
ਹੂੰ ਹੂੰ ਹੂੰ
ਇਨਸਾਨ ਦੇ ਤੌਰ ਲੜਾਂਗੇ ਅਸੀਂ, ਆਪਣੀ ਦੱਸਾਂਗੇ congress ਪਾਰਟੀ ਦੇ ਕਾਰਜਕਾਰੀਆਂ।
ਕੌਨਫੀਡੈਂਸ ਹੈਗਾ ਤੁਹਾਨੂੰ ਇਸ ਗੱਲ ਦਾ?
ਕੌਨਫੀਡੈਂਸ ਹੈਗਾ ਆਪਾਂ ਨੂੰ, ਜਿਹਦਾ ਆਪਾਂ ਨਾ ਹੋਵੇ ਕੌਨਫੀਡੈਂਸ, ਆਪਾਂ ਡਰੀ ਜਾਈਏ, ਡਰਨਾ ਥੋੜ੍ਹੀ ਆ, ਡਰਨਾ ਉਸ ਅਕਾਲ ਪੁਰਖ ਤੋਂ ਹੀ ਆ ਬਸ ਆਪਾਂ ਨੇ।
ਹੂੰ ਹੂੰ
ਹਾਂਜੀ, ਕੋਈ ਬੰਦੇ ਦੇ ਖਿਲਾਫ ਬੰਦੇ ਨਾਲ ਲੜਨਾ ਜ਼ਰੂਰੀ ਆ। ਇਹ ਇਹ ਰਾਜਨੀਤਿਕ ਆ, ਲੋਕਤੰਤਰ ਆ ਇਹ, ਕਿਉਂਕਿ ਮੈਂ ਹੀ ਲੜੂ, ਕੋਈ ਹੋਰ ਲੜੂਗਾ ਜਾ ਕੇ।
ਜਵਾਬ ਆਇਆ ਤੁਹਾਨੂੰ ਹਾਲੇ ਤੱਕ ਉਸ ਲੈਟਰ ਦਾ ਜਿਹੜੀ ਤੁਸੀਂ ਲਿਖੀ ਹੈ?
ਨਹੀਂ, ਹਜੇ ਕੋਈ ਲੈਟਰ ਨਹੀਂ ਆਇਆ, ਹਜੇ ਉਹ ਬਿਜੀ ਨੇ ਨਾ ਰਾਹੁਲ ਗਾਂਧੀ ਜੀ, ਹੁਣ ਅੱਜ ਜਾਂ ਕੱਲ੍ਹ ਆ ਜੇ।
ਹੂੰ ਉਮੀਦ ਹੈਗੀ ਹੈ, ਤੁਸੀਂ ਉਮੀਦ ਤੇ ਖਰੇ ਉਤਰਦੇ ਹੋ।
ਹਾਂਜੀ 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 ਹਾਂਜੀ।
ਸੋ ਗੁਰਸਿਮਰਨ ਸਿੰਘ ਮੰਡ ਨੇ ਲੁਧਿਆਣਾ ਤੋਂ, ਕਹਿ ਰਹੇ ਨੇ ਕਿ ਜੇਕਰ ਉਹਨਾਂ ਨੂੰ ਮੌਕਾ ਮਿਲਦਾ ਹੈ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਲੜਨ ਦਾ ਤਾਂ ਉਹ ਚੋਣ ਲੜਨਗੇ, ਕੌਨਫੀਡੈਂਟ ਨੇ। ਪਰ ਵੱਡੀ ਗੱਲ ਹੈ ਕਿ ਰਾਹੁਲ ਗਾਂਧੀ ਨੂੰ ਉਹ ਟਵੀਟ ਕਰ ਚੁੱਕੇ ਨੇ, ਲੈਟਰ ਲਿਖ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਪੰਦਰਾਂ ਪੰਦਰਾਂ ਲੱਖ ਦਾ ਵਾਅਦਾ ਕਰਕੇ ਪੰਦਰਾਂ ਪੰਦਰਾਂ ਲੱਖ ਨਹੀਂ ਦਿੱਤੇ ਪ੍ਰਧਾਨ ਮੰਤਰੀ ਨੇ, ਔਰ congress ਪਾਰਟੀ ਨੂੰ ਜੇ ਕੋਈ ਯੋਗ ਉਮੀਦਵਾਰ ਨਹੀਂ ਲੱਭਦਾ ਪ੍ਰਧਾਨ ਮੰਤਰੀ ਮੋਦੀ ਜਾਂ ਫਿਰ ਅਮਿਤ ਸ਼ਾਹ ਦੇ ਖਿਲਾਫ ਤਾਂ ਉਹ ਜਾ ਕੇ ਇਲੈਕਸ਼ਨ ਲੜਨ ਨੂੰ ਤਿਆਰ ਨੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।